ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Bhinder Saab ਚੈਨਲ ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਆਜੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਚਲਦੀ ਚਲਦੀ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰ ਲਿਓ। ਤੇ ਆਪਾਂ ਘੁੰਮ ਰਹੇ ਹਾਂ ਸ਼ਹਿਰ ਮੁਕਤਸਰ ਸਾਹਿਬ, Shri Muktsar Sahib. ਵੇਖਦੇ ਹਾਂ ਸ਼ਹਿਰ ਦੇ ਲੋਕਲ ਬਾਜ਼ਾਰ, ਜਿਹੜਾ ਮੇਨ ਬਾਜ਼ਾਰ ਹੈ ਇੱਥੋਂ ਦਾ, ਤੇ ਇਹਦੇ ਬਾਰੇ ਲੈਂਦੇ ਹਾਂ ਕੁਛ ਨਾ ਕੁਛ ਜਾਣਕਾਰੀ। ਨਾਲ ਨੇ ਆਪਣੇ ਗੁਰਪ੍ਰੀਤ ਸਿੰਘ ਬਰਾੜ, ਜੰਟਾ ਵਿਦੇਸ਼ਾ ਤੇ ਜੋਧਾ ਭਿੰਡਰ। ਤਕਰੀਬਨ ਅਸੀਂ ਤਿੰਨ ਚਾਰ ਜਣੇ ਇਕੱਠੇ ਹੀ ਹੁੰਦੇ ਹਾਂ। ਤੇ ਸ਼ਹਿਰ ਪੁਰਾਣਾ ਵਸਿਆ ਹੋਇਆ, ਤੁਹਾਨੂੰ ਪਤਾ, ਖਿਦਰਾਣੇ ਦੀ ਢਾਬ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਪਹਿਲੇ ਸਮਿਆਂ ਦੇ ਵਿੱਚ। ਦਿਖਾਉਣੇ ਆ ਸ਼ਹਿਰ ਦੇ ਰੰਗ ਢੰਗ, ਇੱਥੋਂ ਦਾ ਖਾਣ ਪਾਨ, ਲਿਬਾਸ, ਜਿਨ੍ਹਾਂ ਵਿੱਚ ਜੁੱਤੀਆਂ ਵੀ ਮੁਕਤਸਰ ਦੀਆਂ ਬਹੁਤ ਮਸ਼ਹੂਰ ਆ, ਇੱਥੇ ਜਲੇਬੀਆਂ ਵੀ ਬਹੁਤ ਮਸ਼ਹੂਰ ਆ ਤੇ ਹੋਰ ਵੀ ਬਹੁਤ ਸਾਰਾ ਕੁਛ। ਆਜੋ ਗੁਰਪ੍ਰੀਤ ਸਿੰਘ ਬਰਾੜ ਨਾਲ ਕਰਦੇ ਹਾਂ ਗੱਲਬਾਤ। ਅੱਜ ਦੀ ਇਸ ਵੀਡੀਓ ਵਿੱਚ ਸਾਰੀ ਜਾਣਕਾਰੀ ਬਰਾੜ ਸਾਹਿਬ ਦੇਣਗੇ ਆਪਾਂ ਨੂੰ।
ਹੁਣ ਦੱਸੋ, ਕਿਹੜੀ ਗਲੀ ਸੀ ਜੀ ਇਹ?
ਇਹ ਜੀ ਸ਼ਾਮਾ ਨਰਸ ਵਾਲੀ ਗਲੀ ਹੈ। ਇੱਥੇ ਸਾਡੇ ਮੁਕਤਸਰ ਦੇ ਵਿੱਚ ਸ਼ਾਮਾ ਨਰਸ ਸੀਗੇ, ਉਹ ਕਾਫੀ ਮਸ਼ਹੂਰ ਸੀ ਉਹਨਾਂ ਦਾ ਹਸਪੀਟਲ, ਉਹਨਾਂ ਦੇ ਨਾਮ ਤੇ ਫਿਰ ਇਹ ਗਲੀ ਪੈ ਗਈ ਸ਼ਾਮਾ ਨਰਸ ਵਾਲੀ ਗਲੀ। ਤੇ ਜਿਹੜੀ ਇੱਕ ਸਤਿੰਦਰ ਸਰਤਾਜ ਜੀ ਦੀ ਆਪਣੀ ਮੂਵੀ ਆਈ ਸੀਗੀ ਕਲੀ ਜੋਟੇ, ਨੀਰੂ ਬਾਜਵਾ ਜੀ ਨਾਲ, ਉਸ ਦੇ ਵਿੱਚ ਜਿਹੜੀ ਕੁੜੀ ਦੀ ਜਿਹੜੀ ਰੀਅਲ ਸਟੋਰੀ ਸੀਗੀ, ਉਹ ਟੀਚਰ ਸੀਗੀ, ਉਹ ਵੀ ਇਸੇ ਗਲੀ ਦੇ ਵਿੱਚ ਹੀ ਕੁੜੀ ਰਹਿੰਦੀ ਸੀਗੀ।
ਓਕੇ। ਹਾਂਜੀ। ਓਕੇ ਓਕੇ ਓਕੇ।
ਤੇ ਉਸ ਕੁੜੀ ਦੇ ਨਾਲ ਜਿਹੜੀ ਮੰਦਭਾਗੀ ਘਟਨਾ ਹੋਈ ਸੀਗੀ, ਉਹ ਖੋਖਰ ਪਿੰਡ ਹੈ ਜੀ ਆਪਣੇ ਸਰਾਏ ਨਾਗਾ ਦੇ ਨਾਲ, ਉਹ ਸਕੂਲ ਦੇ ਵਿੱਚ ਟੀਚ ਕਰਦੀ ਸੀ ਕੁੜੀ।
ਠੀਕ ਹੈ ਜੀ।
ਉੱਥੇ ਉਹਦੇ ਨਾਲ ਮਿਸ ਹੈਪਨਿੰਗ ਹੋ ਗਈ ਸੀਗੀ, ਥੋੜਾ ਉਹਨੂੰ ਮੈਂਟਲੀ ਹਰਾਸਮੈਂਟ ਕੀਤੀ ਗਈ ਸੀ, ਪਰ ਐਂਡ ਤੇ ਉਹ ਪਾਗਲ ਹੋ ਕੇ ਕੁੜੀ ਹੋ ਗਈ ਸੀ ਡੈਥ।
ਠੀਕ ਹੈ ਜੀ।
ਹਾਂਜੀ, ਉਹਦਾ ਘਰ ਇੱਥੇ ਹੀ ਸੀਗਾ ਜੀ, ਇਸੇ ਗਲੀ ਦੇ ਵਿੱਚ ਰਹਿੰਦੀ ਰਹੀ।
ਪਹਿਲਾਂ ਇਸੇ ਗਲੀ ਦੇ ਵਿੱਚ ਹੀ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ। ਉਹਦਾ ਬ੍ਰਦਰ ਵੀ ਥੋੜਾ ਡਰੱਗੀ ਟਾਈਪ ਨਿਕਲਿਆ ਤੇ ਫਿਰ ਤਾਂ ਕਰਕੇ ਉਹਨਾਂ ਦਾ ਸਾਰਾ ਘਰ ਹੀ ਤਬਾਹ ਹੋ ਗਿਆ।
ਓਕੇ
ਮੇਰਾ ਫਰੈਂਡ ਹੈ ਜੀ ਹੁਣ ਉਸੇ ਸਕੂਲ ਦੇ ਵਿੱਚ, ਤੇ ਉਹਨੇ ਮੈਨੂੰ ਸਾਰਾ ਸਟੋਰੀ ਉਹਦੀ ਸੁਣਾਈ।
ਓਕੇ ਓਕੇ
ਉਹਨੇ ਕੁੜੀ ਦੀ ਉਹਦੀ ਸਾਡੀ ਸਰਵਿਸ ਬੁੱਕ ਹੁੰਦੀ ਹੈ ਇੱਕ ਗਵਰਨਮੈਂਟ ਇੰਪਲਾਈਜ਼ ਦੀ, ਉਹਨੇ ਦਿਖਾਈ, ਵਾਕਿਆ ਹੀ ਕਾਬਲ ਬਹੁਤ ਕੁੜੀ ਸੀ।
ਓਕੇ।
ਕਹਿੰਦਾ ਐਡੀ ਸੋਹਣੀ ਸਰਵਿਸ ਬੁੱਕ ਬਣਾਈ ਹੋਈ ਸੀਗੀ ਉਸ ਕੁੜੀ ਦੀ, ਤੇ ਤਾਂ ਕਰਕੇ ਉਸ ਤੇ ਹੀ ਫਿਲਮ ਮੂਵੀ ਬਣੀ ਹੈ ਜੀ ਕਲੀ ਜੋਟੇ।
ਠੀਕ ਹੈ ਜੀ।
ਇਹ ਸਾਰਾ ਜੋ ਵੀ ਬਾਜ਼ਾਰ ਹੈ, ਇੱਥੋਂ ਤੱਕ ਇਹ ਸ਼ਾਮਾ ਨਰਸ ਗਲੀ ਗਲੀ ਆ ਜਾਂਦੀ ਹੈ ਜੀ ਇਹ।
ਇਹ ਸਾਰੀ ਇੱਥੋਂ ਦਾ।
ਹਾਂਜੀ, ਸਾਹਮਣੇ ਜਿਹੜੀ ਇੱਕ ਸ਼ਾਪ ਬੰਦ ਪਈ ਦੇਖ ਰਹੇ ਹੋ, ਇਹ ਸਾਡੇ ਇੱਥੇ ਡਾਕਟਰ ਦੁੱਗਲ ਹੋਮਿਓਪੈਥੀ ਦੇ ਬਹੁਤ ਜ਼ਿਆਦਾ ਮਸ਼ਹੂਰ ਨੇ।
ਹਾਂਜੀ।
ਹੁਣ ਉਹਨਾਂ ਨੇ ਇਹ ਵੀ ਉਹਨਾਂ ਦੀ ਹੈ ਵੈਸੇ, ਉਹਨਾਂ ਨੇ ਉੱਥੇ ਕਲੀਨਿਕ ਟਾਈਪ ਉਹ ਦੇਖੋ ਇੱਧਰ ਰੱਖਿਆ ਹੋਇਆ ਥੋੜਾ ਜਿਹਾ ਉਹਦਾ, ਤੇ ਵੈਸੇ ਇਹ ਬਠਿੰਡਾ ਕੋਟਕਪੂਰਾ ਰੋਡ ਬਾਈਪਾਸ ਤੇ ਲੈ ਗਏ ਨੇ ਇਹਨਾਂ ਨੂੰ, ਆਪਦਾ ਨਵਾਂ ਕਲੀਨਿਕ ਕੀਤਾ।
ਓਕੇ ਓਕੇ ਓਕੇ। ਉਹ ਦੂਰ। ਹਾਂਜੀ। ਹਾਂ, ਠੀਕ ਹੈ ਜੀ। ਤੇ ਤੁਸੀਂ ਮੇਰਾ ਕੰਮ ਕਾਫੀ ਹੱਦ ਤੱਕ ਆਸਾਨ ਕਰਤਾ, ਕਿਉਂਕਿ ਮੈਨੂੰ ਇੰਨਾ ਬੋਲਣਾ ਪੈਣਾ ਸੀ, ਮੇਰਾ ਸੰਘ ਸੁੱਕ ਜਾਣਾ ਸੀ।
Thank you, thank you. ਤੁਸੀਂ ਸਾਡੇ ਸ਼ਹਿਰ ਚ ਆਏ ਹੋ, ਮੋਸਟ welcome ਜੀ।
ਤੇ ਕਾਫੀ ਟਿੱਕੀਆਂ ਟੁੱਕੀਆਂ ਦਾ ਵਧੀਆ ਜੁਗਾੜ ਹੈ ਨਾ
ਹਾਂਜੀ ਹਾਂਜੀ, ਸ਼ਾਮ ਨੂੰ ਇਸ ਦੇ ਕੋਲੇ ਗੋਲ ਗੱਪੇ ਵੀ ਬੜੇ ਖਾਣੇ।
ਇਹ ਬੰਦੇ ਕੋਲੇ ਹੀ।
ਹਾਂਜੀ ਹਾਂਜੀ, ਲੇਡੀਜ਼ ਬਹੁਤ ਖਾਂਦੀਆਂ ਨੇ। ਠੀਕ, ਗੁੱਡ ਕੰਮ ਹੁੰਦਾ।
ਠੀਕ ਹੈ।
ਹੁਣ ਆਪਾਂ ਜੇ ਇੱਧਰ ਰਾਈਟ ਨੂੰ ਐਂਟਰ ਹੋਵਾਂਗੇ, ਇੱਧਰ ਹਕੀਮਾਂ ਵਾਲੀ ਗਲੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇੱਧਰ ਸਾਡੇ ਮਾਤਾ ਦੁਰਗਾ ਦਾ ਮੰਦਿਰ ਹੈ ਜੀ।
ਠੀਕ ਹੈ ਜੀ। ਹਾਂ,
ਇੱਧਰ ਇੱਧਰ ਬਾਈ ਜੀ। ਹਾਂਜੀ,
ਦੁਰਗਾ ਦਾ ਮੰਦਿਰ ਹੈ।
ਹਾਂਜੀ ਹਾਂਜੀ, ਆਹ ਹਕੀਮ ਵਾਲੀ ਗਲੀ ਹੈ, ਸਾਹਮਣੇ ਰਾਮਬਾੜਾ ਬਾਜ਼ਾਰ ਹੈ, ਤੁਹਾਨੂੰ ਮੈਂ ਜਾਂਦੇ ਦਿਖਾਊਂ, ਉਹ ਵੀ ਬਹੁਤ ਪੁਰਾਣੀ ਇਮਾਰਤ ਹੈ।
ਠੀਕ ਹੈ ਜੀ।
ਉੱਥੇ ਜਲੇਬੀਆਂ ਬਹੁਤ ਮਸ਼ਹੂਰ ਹੈ ਸਾਡੀ।
ਉਹ ਰਾਮਬਾੜਾ ਦੀਆਂ?
ਹਾਂ, ਰਾਮਬਾੜਾ ਬਾਜ਼ਾਰ ਦੇ ਨਾਲ।
ਇਹ ਤਾਂ ਸ਼ੂਗਰ ਨੇ ਯੱਬ ਪਾਇਆ ਹੋਇਆ, ਨਹੀਂ ਤਾਂ ਜਲੇਬੀਆਂ ਪਤਾ ਛਕ ਹੀ ਲੈਂਦਾ।
ਚਲੋ ਜੀ, ਕੋਈ ਨਹੀਂ।
ਨਹੀਂ, ਪਰ ਛਕ ਹੀ ਲੈਂਦੀਆਂ ਉਹਦੇ ਕਹਿਣ ਨੂੰ ਕਰ ਕਰਾ ਕੇ ਹਟਦੇ ਨਹੀਂ ਅਸੀਂ।
ਨਹੀਂ, ਚਾਹੀਦਾ ਜੀ, ਹਰੇਕ ਚੀਜ਼ ਦਾ ਆਨੰਦ ਲੈਣਾ ਚਾਹੀਦਾ, ਥੋੜੀ ਮਾਤਰਾ 'ਚ ਖਾ ਲੈਣੀ।
ਪੁੱਛ ਲੈਂਦੇ, ਬਾਅਦ ਚੋਂ ਪੁੱਛ ਲੈਂਦੇ ਆ ਫਿਰ ਪੁੱਛ ਲੈਂਦੇ ਆ।
ਹਾਂਜੀ ਜੀ।
ਇਹ ਹਕੀਮਾਂ ਵਾਲੀ ਗਲੀ ਹੈ?
ਹਾਂਜੀ, ਹਕੀਮ ਵਾਲੀ ਗਲੀ।
ਠੀਕ ਹੈ ਜੀ। ਇਹਦੇ ਗਲੀ ਦੇ ਵਿੱਚ ਪਹਿਲਾਂ ਜ਼ਿਆਦਾ ਹਕੀਮ ਹੀ ਹੁੰਦੇ ਸੀਗੇ?
ਹਾਂਜੀ, ਪੁਰਾਣੇ ਕਹਿੰਦੇ ਜੀ, ਕਹਿੰਦੇ ਹਕੀਮ ਸੀਗੇ, ਮਤਲਬ ਜ਼ਿਆਦਾ ਜਿੰਨਾ ਕੁ ਮੈਂ ਸੁਣਿਆ ਉਹਨਾਂ ਤੋਂ ਹੀ ਪਿਆ ਜੀ ਹਕੀਮ ਵਾਲੀ ਗਲੀ।
ਓਕੇ। ਅੱਛਾ, ਚਲੋ, ਕਾਫੀ ਵਧੀਆ ਮਾਰਕੀਟ ਬਣੀ ਹੋਈ ਹੈ।
ਹਾਂਜੀ ਹਾਂਜੀ, ਸਾਰੇ ਤਰ੍ਹਾਂ ਦੀ ਦੁਕਾਨਾਂ ਹਾਂਜੀ ਇੱਥੇ।
ਹੈਨਾ? ਹੂੰ ਹੂੰ
ਪੁਰਾਣੀ ਮਾਰਕੀਟ ਹੀ ਹੈ ਜੀ ਸਾਰੀ ਇਹ।
ਹੂੰ ਹੂੰ ਬਾਜ਼ਾਰ ਕਾਫੀ ਵੱਡਾ ਮੁਕਤਸਰ ਦਾ ਹੈ ਨਾ?
ਹਾਂਜੀ, ਓਵਰਆਲ ਸਭ ਤੋਂ ਬੈਸਟ ਚੀਜ਼ ਇਹ ਹੈ ਜੀ ਮੁਕਤਸਰ ਦੀ ਮਾਰਕੀਟ ਦੀ, ਤੁਹਾਨੂੰ ਇੱਕ ਹੀ ਬਾਜ਼ਾਰ ਦੇ ਵਿੱਚ ਸਾਰੇ ਤਰ੍ਹਾਂ ਦੀਆਂ ਦੁਕਾਨਾਂ ਮਿਲਣਗੀਆਂ।
ਸਾਰੇ ਤਰ੍ਹਾਂ, ਹਾਂ, ਇਹ ਵੀ ਸਹੀ ਗੱਲ ਹੈ।
ਇਹ ਸਭ ਤੋਂ ਬੈਸਟ ਜਿਹੜੀ ਹੈਗੀ ਥਿੰਕ, ਕਿਉਂਕਿ ਨਹੀਂ ਤਾਂ ਆਮ ਤੌਰ ਤੇ ਅਲੱਗ-ਅਲੱਗ ਮਾਰਕੀਟਸ ਹਰੇਕ ਦੇ ਤੁਹਾਨੂੰ ਹਰੇਕ ਦੇ ਇੱਕ ਇੱਕ ਚੀਜ਼ ਵਿੱਚ ਜਾਣਾ ਪੈਂਦਾ ਜੀ।
ਹੂੰ ਹੂੰ
ਇੱਥੇ ਐਮਬਰਾਇਡਰੀ ਦੀਆਂ, ਕਲੋਥਸ ਦੀਆਂ, ਤੁਹਾਨੂੰ ਟੇਲਰਿੰਗ ਦੀਆਂ, ਕਾਸਮੈਟਿਕਸ ਦੀਆਂ, is everything, ਕੋਈ ਵੀ ਹੈ, ਇਹ ਮਿਲਣਗੀਆਂ ਇੱਥੇ ਤੁਹਾਨੂੰ।
ਹੂੰ। ਮੈਂ ਤਾਂ ਕਹਿੰਦਾ ਪਟਵਾਰੀ ਸਾਹਿਬ ਨੂੰ ਜੌਬ ਛਡਾ ਦਈਏ, ਗੁਰਜੰਟ ਉਧਰੋਂ ਤੇ ਨਾਲ ਰੱਖੀਏ ਹੈ।
<laughs>
ਹਾਂ, ਬਣਾਈ ਜਾਂਦੇ ਅਸੀਂ ਦੋਨੇ।
ਤੁਹਾਨੂੰ ਇੱਥੇ ਮੁਕਤਸਰ ਦੀ ਜਿਹੜੀ ਸਪੈਸ਼ਲ ਜੁੱਤੀ ਹੈ, ਗੁਰਜੰਟ ਜੁੱਤੀ ਹੈ, ਹਾਊਸ ਹੈ, ਉਹ ਵੀ ਬੜੇ ਮਸ਼ਹੂਰ ਨੇ ਸਾਡੇ।
ਓਕੇ ਓਕੇ,
ਆਹ ਰਘਵੀਰ ਟੇਲਰ ਜੀ ਦੇ ਆ ਗਏ ਜੀ ਆਪਾਂ।
ਚਲੋ
ਮੁਕਤਸਰ ਸਾਹਿਬ ਦੇ ਬਣਾ ਦੇਣਾ ਆਪਾਂ ਹਨਾ।
ਇਹ ਉੱਪਰ ਕਰ
ਹਾਂ, ਬਸ ਬਸ ਹੀ ਸੈੱਟ ਆ ਕੰਮ। ਹਾਂਜੀ, ਹੁਣ ਚਲੋ ਜੀ ਆਪਾਂ ਚੱਲਦੇ ਹਾਂ।
ਚਲੋ ਦੱਸੀ ਚੱਲੋ ਫਿਰ। ਆਹ ਤਾਂ ਟੋਕਿਆਂ ਵਾਲੀ ਦੁਕਾਨ ਵੀ ਪੁਰਾਣੀ ਹੋਈ ਲੱਗਦੀ ਹੈ ਨਾ।
ਹਾਂਜੀ ਹਾਂਜੀ, ਕਾਫੀ ਪੁਰਾਣਾ ਹੀ ਸਾਰਾ ਕੁਛ ਹੀ।
ਟੋਕਿਆਂ ਦਾ ਕੀ ਕੰਮ ਕਰੀਏ, ਟਾਟਾ ਸਟੀਲ
ਹਾਂਜੀ
ਇਹ ਸਾਰਾ ਕੁਝ ਹੀ ਮਿਲੀ ਜਾਂਦਾ, ਕੱਪੜਿਆਂ ਦੇ ਨਾਲ ਨਾਲ ਟੋਕੇ ਵੀ ਕਿ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਬਾਈ ਜੀ ਉਧਰ ਦੀ ਨੇ,
ਇਹ ਹੁਣ ਕਿਹੜਾ ਗੁਰਜੰਟ ਓਏ ਆ ਇੱਧਰ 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 ਇੱਧਰ।
ਇੱਧਰ ਦੀ ਚੱਲਦੇ ਆ ਨੇੜੇ, ਉਹ ਦੂਰ ਪਊਗਾ ਉਧਰਲਾ ਨਾਕਾ।
ਆਹ ਕਿਹੜਾ ਇੱਧਰ ਚੌਂਕ ਵਾਲਾ?
ਹਾਂਜੀ,
ਆਹ ਚੌਂਕ ਇਹ ਕਿਹੜਾ?
ਇਹ ਗਾਂਧੀ ਚੌਂਕ ਜੀ।
ਇਹ ਗਾਂਧੀ ਚੌਂਕ ਆ।
ਹਾਂਜੀ ਹਾਂਜੀ, ਇਹ ਗਾਂਧੀ ਚੌਂਕ ਆ ਜੀ। ਆ ਜਾਓ।
ਇਹ ਗਾਂਧੀ ਜੀ ਆਏ ਸੀ ਇੱਥੇ ਕਿ ਵੈਸੇ ਹੀ ਨਾਂ ਧਰਤਾ?
ਵੇਖੋ ਜੀ, ਇਹ ਗਾਂਧੀ ਜੀ ਆਏ ਸੀ ਜਾਂ ਕੋਈ ਇੱਥੇ ਬੰਦਾ ਗਾਂਧੀ ਹੋਣਾ। ਹਾਂਜੀ, ਆ ਜਾਓ ਜੀ।
ਉੱਥੇ ਕੀ ਜਾਣਾ।
ਦੇਖੋ, ਤੁਹਾਨੂੰ ਹਰੇਕ ਤਰ੍ਹਾਂ ਦੀ ਸ਼ਾਪ ਮਿਲੀ ਜਾਂਦੀ ਹੈ ਨਾ, ਹਰੇਕ ਤਰ੍ਹਾਂ ਦੀ ਸ਼ਾਪ ਮਿਲਦੀ ਹੈ ਨਾ, ਹਰੇਕ ਤਰ੍ਹਾਂ ਦੀ, ਹਰੇਕ ਟਾਈਪ ਦੀ ਸ਼ਾਪ ਮਿਲੂਗੀ ਤੁਹਾਨੂੰ ਹਰੇਕ।
ਹਾਂਜੀ। ਹੂੰ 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 ਡਰਾਈ ਡਰੂਈ ਫਰੂਟ ਦੀਆਂ ਦੁਕਾਨਾਂ ਤੁਹਾਡੇ ਬਹੁਤ ਆ, ਸਾਡੇ ਘੱਟ ਆ ਕੰਮ ਇੱਧਰ, ਹੈਨਾ?
ਨਹੀਂ ਨਹੀਂ, ਇੱਥੇ ਤਾਂ ਬਹੁਤ ਆ ਜੀ। ਪਿੱਛੇ ਦੀਵਾਰ ਕੇ ਰਹਿ ਗਏ, ਉਹਨਾਂ ਕੋਲ ਪੰਸਾਰੀ ਬਹੁਤ ਪੁਰਾਣੀ ਹੈ ਜੀ, ਬਹੁਤ ਤੱਕ।
ਅੱਛਾ,
ਆਹੂਜਾ ਪੱਕ ਵਾਲੇ ਵੀ ਬਹੁਤ ਪੁਰਾਣੇ ਆ। ਇਹ ਵਧੀਆ ਨੇ, ਚੰਗਾ ਕੰਮ ਇਹਨਾਂ ਦਾ। ਆਹ ਕਰਟਨ ਸਕੂਟਨ ਸਾਰਾ ਕੁਛ ਇੱਥੇ। ਇਹ ਸਦਰ ਬਾਜ਼ਾਰ ਪੈਂਦਾ ਜੀ, ਸਦਰ ਬਾਜ਼ਾਰ।
ਆਹ ਕਿਹੜਾ ਚੌਂਕ ਆ ਗਿਆ? ਓਕੇ।
ਹਾਂਜੀ ਹਾਂਜੀ। ਆਹ ਰਾਮਬਾੜੇ ਦੇ ਜਲੇਬੀਆਂ ਜੀ, ਬਹੁਤ ਮਸ਼ਹੂਰ।
ਕਿਹੜੀਆਂ? ਰਾਮਬਾੜੇ ਦੀਆਂ
ਰਾਮਬਾੜਾ ਬਾਜ਼ਾਰ ਹੈ ਜੀ ਇਹ, ਰਾਮਬਾੜਾ ਬਾਜ਼ਾਰ।
ਕੋਈ ਗੱਲ ਨਹੀਂ। ਇਹਦੇ ਅੰਦਰਲੇ ਪਾਸੇ ਕੀ ਆ?
ਇਹ ਰਾਮਬਾੜਾ, ਹਾਂਜੀ, ਇਹਦੇ ਅੰਦਰ ਮਕਾਨ ਮਕੂਨ ਸਾਰੇ ਬਣੇ ਹੋਏ ਆ ਪੁਰਾਣੇ।
ਹੋਈ ਆ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਇਹ 'ਚ ਬਹੁਤ, ਹਾਂਜੀ, ਇਹ ਤਾਂ ਬਹੁਤ ਪੁਰਾਣੀ ਦੁਕਾਨ ਹੈ ਜੀ।
ਪੁਰਾਣੀ ਦੁਕਾਨ ਹੀ ਸਾਂਭੀ ਹੋਈ ਆ।
ਜਲੇਬੀਆਂ ਬਹੁਤ ਮਸ਼ਹੂਰ ਹੈ ਇਹਨਾਂ ਦੀਆਂ। ਇਹ ਸਭ ਤੋਂ ਸਾਡੇ ਮਸ਼ਹੂਰ ਦੁਕਾਨ ਹੈ ਜੀ।
ਠੀਕ ਹੈ ਜੀ। ਮਾੜਾ ਜਿਹਾ ਕਰਿਓ ਮਾਈਕ ਉਹਨਾਂ ਕੋਲ।
ਹਾਂਜੀ ਹਾਂਜੀ। ਹਲੋ,
ਮਾੜਾ ਜਿਹਾ ਜਨਾਬ, ਥੋੜਾ ਜਿਹਾ ਬੋਲ ਦੋਗੇ? ਤੁਸੀਂ ਬੋਲ ਦੋਗੇ?
ਆ ਜਾਓ।
ਕਿੰਨਾ ਟਾਈਮ ਪੁਰਾਣੀ ਦੁਕਾਨ, ਦੱਸ ਦਿਓ ਥੋੜਾ ਜਿਹਾ।
100 ਸਾਲ ਹੋ ਗਿਆ ਜੀ, 100 ਸਾਲ ਹੋ ਗਿਆ।
ਹੈ?
100 ਸਾਲ।
ਕੌਣ ਓਨਰ, ਕੌਣ ਹੈ, ਮਾਲਕ ਕੌਣ ਹੈ ਦੁਕਾਨ ਦਾ?
ਮਾਲਕ ਆਤਮਾ ਰਾਮ ਦਾਦਾ ਜੀ ਦਾ ਨਾਂ ਹੀ ਚੱਲ ਰਿਹਾ।
ਤੁਹਾਡੇ ਨਾਲ ਦਾਦਾ ਜੀ ਨੇ, ਪਿਤਾ ਜੀ ਦਾ ਕੀ ਨਾਂ ਤੁਹਾਡੇ ਦਾ?
ਹਾਂ ਹਾਂਜੀ ਹਾਂਜੀ। ਪਿਤਾ ਜੀ ਰਾਜ ਕੁਮਾਰ, ਚਾਚਾ ਜੀ ਹੈ, ਚੌਥੀ ਪੀੜ੍ਹੀ ਹੋ ਗਈ ਮੇਰੀ।
ਇਹ ਚਾਚਾ ਜੀ। ਚਲੋ।
ਅੱਛਾ, ਚੌਥੀ ਪੀੜ੍ਹੀ ਹੋ ਗਈ।
ਹਾਂਜੀ।
ਕਾਫੀ ਮਸ਼ਹੂਰ ਕੰਮ ਹੈ।
ਹਾਂਜੀ, 100 ਸਾਲ, 100 ਸਾਲ ਤੋਂ ਕੁਛ ਨਹੀਂ ਜੀ, ਪਹਿਲਾਂ
ਕੀ ਪਾਉਣੇ ਆ ਇਹੋ ਜਿਹਾ ਹੈ?
ਮੋਹ ਪਿਆਰ ਹੀ ਹੁੰਦਾ ਜੀ।
ਪੁਰਾਣਾ ਹੀ ਚੱਲ ਰਿਹਾ ਸਾਰਾ ਕੁਛ।
ਦੇਸੀ ਘਿਓ ਦੇ ਵਿੱਚ ਹੈ ਜਾਂ ਰਿਫਾਈਨਡ ਦੇ ਵਿੱਚ ਆ?
ਨਹੀਂ, ਰਿਫਾਈਂਡ ਜੀ।
ਮੈਂ ਕੱਲ ਵੀ ਇੱਕ ਵੀਡੀਓ ਵੇਖਦਾ ਸੀਗਾ, ਉਹ ਮਤਲਬ ਅੰਮ੍ਰਿਤਸਰ ਦੀ, ਉਹ ਨਾ ਬਣਾਉਂਦੇ ਗਜਰੇਲਾ,
ਹਾਂਜੀ ਹਾਂਜੀ। ਹਾਂਜੀ।
ਅੱਛਾ ਜੀ।
ਆਸੇ ਪਾਸੇ ਤਾਂ ਬਣੀ ਜਾਂਦਾ ਦੇਸੀ ਘਿਓ ਦਾ ਹੈ, ਤੇ ਉਹ ਬਣਾਉਂਦੇ ਆ ਰਿਫਾਈਨਡ ਦੇ ਵਿੱਚ ਹੀ, ਤੇ ਬੜਾ ਕੰਮ ਚੱਲਦਾ ਉਹਨਾਂ ਦਾ।
ਅੱਛਾ ਅੱਛਾ। ਨਹੀਂ, ਇਹਨਾਂ ਦਾ ਬਹੁਤ ਵਧੀਆ ਜੀ ਇਹ ਟੇਸਟ।
ਅੱਛਾ, ਕੀ ਕੀ ਨਾਮ ਹੈ ਦੁਕਾਨ ਦਾ? ਕੀ ਨਾਮ ਸੀ ਦੁਕਾਨ ਦਾ?
ਆਤਮਾ ਰਾਮ ਜੀ, ਅੰਦਰ ਫੋਟੋ ਲੱਗੀ ਹੋਈ ਆ ਉਹਨਾਂ ਦੀ।
ਆਤਮਾ ਰਾਮ।
ਓਕੇ, ਅੰਦਰ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਦੇਖ ਲਓ। ਇੱਧਰ ਹੀ।
ਅੱਛਾ ਜੀ, ਠੀਕ ਹੈ।
ਹਾਂਜੀ
ਪੁਰਾਣਾ ਕੰਮ ਹੈ। ਚਲੋ, ਕਾਹਦੇ ਵਾਲਾ ਹੈ? ਅੱਛਾ, ਇਹ ਤਾਂ ਫਿਰ ਇਹਨਾਂ ਦੀ ਹੋਣੀ ਆ, ਇਹਨਾਂ ਦੀ ਆ।
ਇਹਨਾਂ ਦਾ ਹੀ ਆ।
ਹਾਂਜੀ, ਇਹਨਾਂ ਦੇ ਇਹ ਸਾਰਾ ਰਾਮਬੜਾ ਬਾਜ਼ਾਰ ਜਿਹੜਾ ਹੈਗਾ, ਮਤਲਬ ਰਾਮਬੜਾ ਇਮਾਰਤ ਆ ਸਾਰੀ।
ਅੱਛਾ ਜੀ।
ਜੋ ਵੀ ਗਲੀਆਂ ਗਲੀਆਂ ਘਰ ਪੁਰਾਣੇ ਹੈ, ਸਾਰੇ ਬਣੀ ਹੋਈ ਹੈ।
ਬਾਲਿਆਂ ਦੇ ਹੀ ਆ ਪ੍ਰਧਾਨ, ਹੈ ਨਾ?
ਹਾਂਜੀ ਹਾਂਜੀ।
ਬਾਲਿਆਂ ਦੇ ਡਾਟਾਂ ਦੇ ਹੀ ਆ।
ਆਹ ਜਿਹੜਾ ਬਰਾਂਡਾ ਨਾ, ਇਹਨੂੰ 250 ਸਾਲ ਹੋ ਗਏ ਬਣੇ ਨੂੰ।
ਕਰੇ ਨੇੜੇ, Mike mike mike.
ਢਾਈ।
250 ਸਾਲ ਹੋ ਗਿਆ ਬਰਾਂਡੇ ਨੂੰ ਬਣੇ ਨੂੰ।
ਅੱਛਾ, ਇਹ ਬਰਾਂਡੇ ਨੂੰ
ਹਾਂ, ਉੱਪਰ ਮਾਤਾ ਦਾ ਮੰਦਿਰ ਆ, ਘੱਟੋ ਘੱਟ 150 ਸਾਲ ਪੁਰਾਣਾ।
ਕਿਹੜੀ ਮਾਤਾ ਦਾ ਮੰਦਿਰ ਹੈ?
ਦੁਰਗਾ ਮਾਤਾ।
ਦੁਰਗਾ ਮਾਤਾ, ਠੀਕ ਹੈ।
ਹਾਂ।
ਨਹੀਂ, ਬਹੁਤ ਵਧੀਆ ਜੀ, ਬਹੁਤ ਸੋਹਣਾ ਜੀ।
ਹਾਂ, ਬਹੁਤ ਪੁਰਾਣਾ ਤਾਂ ਉੱਚਾ ਹੋ ਗਿਆ, 10 ਫੁੱਟ ਉੱਚੀਆਂ ਹੋ ਗਈਆਂ। ਹਾਂ, ਇੱਥੇ ਸੱਤ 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 ਪੌੜੀਆਂ ਹੁੰਦੀਆਂ ਸੀਗੀਆਂ ਉਤਾਂਹ ਚੜ੍ਹਨ।
ਅੱਛਾ ਅੱਛਾ ਅੱਛਾ, ਪਹਿਲਿਆਂ ਦੇ ਵਿੱਚ ਦੇਖੋ, ਦੂਜੇ ਦੇ ਇੱਟਾਂ ਦੇ ਥੰਮਾਂ ਤੇ ਹੀ ਬਣਿਆ ਹੋਇਆ ਹੈ ਨਾ ਕਿੰਨੇ।
ਹਾਂਜੀ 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 ਹਾਂਜੀ। ਆ ਗੇਟ ਅੱਧਾ ਰਹਿ ਗਿਆ ਆ। ਪਹਿਲਾਂ ਲੱਕੜ ਦਾ ਗੇਟ ਲੱਗਿਆ ਹੁੰਦਾ ਸੀ, ਉਹ ਥੰਬੇ ਲੱਗੇ ਹੋਏ ਸਾਈਡ ਤੇ, ਉਹ ਵੇਖੋ।
ਹਾਂ, ਅੱਛਾ ਅੱਛਾ,
ਹਾਂ, ਪਹਿਲਾਂ ਲੱਕੜ ਦਾ ਗੇਟ ਲੱਗਿਆ ਹੁੰਦਾ ਸੀ।
ਠੀਕ ਹੈ, ਠੀਕ ਹੈ ਜੀ। ਤੁਸੀਂ ਵੀ ਇੱਥੇ ਕਿੰਨਾ ਟਾਈਮ ਤੋਂ ਕੰਮ ਕਰ ਰਹੇ ਹੋ ਤੁਸੀਂ?
ਨਹੀਂ, ਕੰਮ ਨਹੀਂ ਜੀ, ਆਪਣੀ ਆਪ ਦੀ ਦੁਕਾਨ ਹੀ ਹੈ।
ਅੱਛਾ, ਤੁਹਾਡੀ ਆਪਦੀ ਦੁਕਾਨ ਹੈ। ਤੁਹਾਡੇ ਚਾਚਾ ਜੀ ਸੀ ਇਹ?
ਹਾਂਜੀ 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 ਹਾਂਜੀ, ਦਾਦਾ ਜੀ ਸਾਡੇ ਬਹਿੰਦੇ ਸੀ।
ਠੀਕ ਹੈ, ਠੀਕ, ਓਕੇ, ਦਾਦਾ ਜੀ, ਠੀਕ ਹੈ, ਠੀਕ ਹੈ, ਸੌਰੀ।
ਇਹਨਾਂ ਦੇ ਦਾਦਾ ਜੀ ਸੀ।
ਹਾਂ, ਕੋਈ ਨਾ ਸਰ, ਕੋਈ ਨਾ ਸਰ, ਮੋਸਟ ਬੈਠੋ, ਚਾਹ ਚੂਹ ਸੇਵਾ ਕਰ, ਉਹ ਬਹਿ ਜਾਓ, ਸੇਵਾ ਕਰਦੇ, ਤੁਸੀਂ ਬਾਹਰੋਂ ਆਏ।
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਮਿਲ ਕੇ। ਨਾ ਬਸ ਜੀ, ਧੰਨਵਾਦ। ਨਹੀਂ, ਅਸੀਂ ਗਾਂਹ ਜਾਣਾ ਹੈ ਥੋੜਾ, ਇੰਨਾ ਹੀ ਬਹੁਤ ਹੈ, ਕੋਈ ਚੱਕਰ ਨਹੀਂ।
ਕੋਈ ਨਾ।
ਇਹ ਇਹਨਾਂ ਦਾ ਕਾਫੀ 100 ਸਾਲ ਵਾਕਿਆ ਹੀ ਪੁਰਾਣਾ, ਮਤਲਬ ਆਪਣੇ ਵੀ ਪੜਦਾਦਾ ਜੀ, ਦਾਦਾ ਜੀ ਹਰੀ ਹੁੰਦੇ ਸੀਗੇ, ਉਹ ਵੀ ਦੱਸਦੇ ਸੀਗੇ ਕਿ ਵੀ ਇੱਥੋਂ ਹੀ ਲੈ ਕੇ ਜਾਂਦੇ ਹੁੰਦੇ ਸੀ ਸਾਰੇ ਜਲੇਬੀਆਂ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਹੁਣ ਆ ਵੇਖੋ ਮੱਖਣ ਦੀ ਹੱਟੀ ਆ ਗਈ, ਇਹ ਹੁਣ ਇਹ ਜੁੱਤੀਆਂ ਦੀਆਂ ਮਸ਼ਹੂਰ ਦੁਕਾਨਾਂ ਚੱਲਣਗੀਆਂ।
ਇਹ ਅੱਛਾ,
ਹਾਂਜੀ ਹਾਂਜੀ ਹਾਂਜੀ।
ਜੁੱਤੀਆਂ ਦੀ ਮਸ਼ਹੂਰ ਦੁਕਾਨ ਹੈ।
ਇਹ ਆਪਣੀ ਮੁਕਤਸਰੀ ਜੁੱਤੀ ਜੀ।
ਠੀਕ ਹੈ ਜੀ। ਮੁਕਤਸਰ ਦੇ ਰੰਗ ਤੇ ਮੁਕਤਸਰ ਦੇ ਢੰਗ। Thank you ਜੀ।
ਹਾਂਜੀ,
ਹੁਣ ਅਸੀਂ ਉਹਦੇ ਕੋਲ ਫ੍ਰੀ ਕਰ ਰਹੇ ਹਾਂ, ਕੋਈ ਟਾਈਮ ਆਊਗਾ ਪੈਸੇ ਲੈ ਕਰਾਂਗੇ। ਹੈ ਜੋਧਿਆ, ਮੈਂ ਕਿਹਾ ਵੀ ਹੁਣ ਤਾਂ ਅਸੀਂ ਫ੍ਰੀ ਪ੍ਰਮੋਸ਼ਨ ਕਰ ਰਹੇ ਹਾਂ, ਕੋਈ ਟਾਈਮ ਆਊਗਾ ਫਿਰ ਅਸੀਂ ਪੈਸੇ ਲੈ ਲਿਆ ਕਰਿਆ ਕਰਾਂਗੇ।
ਸਹੀ ਹੈ, ਸਹੀ।
ਨਹੀਂ, ਪਰ ਆਪਾਂ ਆਖਦੇ ਹਾਂ ਉਵੇਂ ਹੀ ਕਰਾਂਗੇ ਭਾਈ।
ਹਾਂਜੀ
ਵਾਕਿਆ ਯਾਰ ਸੋਹਣਾ ਜੁਗਾੜ ਹੈ ਨਾ ਬਾਜ਼ਾਰ, ਬਾਜ਼ਾਰ ਆਹ ਚਾਹ ਪਟਵਾਰ ਇੱਥੇ ਪਟਵਾਰੀ ਸਾਹਿਬ ਸਾਡੇ ਜੌਬ ਕਰਦੇ ਆ।
ਹਾਂਜੀ, ਆਹ ਪਟਵਾਰਖਾਨਾ ਜੀ। ਹਾਂਜੀ, ਤੇ ਅੱਜ ਹਾਂਜੀ
ਤੇ ਆਹ ਜਿਹੜਾ ਨਾਲ ਦੀਆਂ ਇਹ ਹੁਣ ਕਿਹੜਾ ਆ ਗਿਆ?
ਹਾਂਜੀ। ਦਰਬਾਰ ਸਾਹਿਬ ਨੂੰ ਆਪਾਂ।
ਠੀਕ ਹੈ ਜੀ।
ਹਾਂਜੀ, ਉਹ ਪਾਰਕਿੰਗ ਪਿੱਛੇ ਆ, ਇਹ ਨਵੀਂ ਸਰਾਂ ਬਣੀ ਆ। ਇਹ ਨਾਕਾ ਨੰਬਰ 2 ਹੈ ਜੀ।
ਨਾਕਾ ਨੰਬਰ 2।
ਹਾਂਜੀ ਹਾਂਜੀ, 7 ਨਾਕੇ ਨੇ ਮੁਕਤਸਰ ਦੇ, 7 ਗੇਟ ਨੇ ਦਰਬਾਰ ਸਾਹਿਬ ਦੇ, ਇਹ ਨਾਕਾ ਨੰਬਰ 2 ਹੈ ਜੀ।
ਠੀਕ ਹੈ, ਓਕੇ ਓਕੇ ਜੀ,
ਦੇਖੋ ਤੁਹਾਨੂੰ ਹਰੇਕ ਤਰ੍ਹਾਂ ਦੀ ਦੁਕਾਨ ਮਿਲੀ ਨਾ, ਹਰੇਕ ਤਰ੍ਹਾਂ ਦੀ।
ਬਿਲਕੁਲ ਬਿਲਕੁਲ।
ਇਹ ਖਾਸੀਅਤ ਹੈ ਜੀ ਇਹ ਸਾਡੇ ਮੁਕਤਸਰ ਦੀ।
ਤੇ ਆਹ ਹੈਗਾ ਚੁੰਨੀ ਮੇਰੀ ਲੰਗ ਦੇ ਲਾਲ ਗਿਆ ਯਾਰ ਦੀ ਚੁੰਨੀ ਦੇ ਨਾਲ ਦੀ।
ਹਾਂ, ਆਹ ਦੂਜਾ ਪਟਵਾਰਖਾਨਾ ਸ਼ਹਿਰੀ।
ਠੀਕ ਹੈ ਜੀ।
ਮੱਖਣ ਵਾਲੇ ਸਪੈਸ਼ਲ ਛੋਲੇ ਕੁਲਚੇ, ਮੈਥੀ ਮੱਖਣ ਵਾਲੇ ਸਪੈਸ਼ਲ ਛੋਲੇ ਕੁਲਚੇ, ਮੈਥੀ ਮੱਖਣ ਵਾਲੇ ਸਪੈਸ਼ਲ ਛੋਲੇ ਕੁਲਚੇ, ਮੈਥੀ ਮੱਖਣ ਵਾਲੇ ਸਪੈਸ਼ਲ ਛੋਲੇ ਕੁਲਚੇ।
ਓਏ ਉਹ ਨਹੀਂ ਕਰਦੇ ਹੁੰਦੇ ਪ੍ਰੈਂਕ ਜੇ ਹਨਾ ਹੈ ਬਾਈ, ਉਹ ਇਹਨੂੰ ਹੁਣ ਜਮਾ ਨਹੀਂ ਪਤਾ ਲੱਗਾ, ਆਪਣਾ ਪਿੱਛੇ ਛੋਲੇ ਜਾ ਕੇ ਭੱਜ ਗਏ।
ਹਾਂਜੀ ਹਾਂਜੀ, ਆ ਗਏ ਦਰਬਾਰ ਸਾਹਿਬ, ਜੋੜਾ ਘਰ ਹੈ ਜੀ ਉੱਥੇ।
ਆ ਜਾਓ ਫਿਰ, ਪਹਿਲਾਂ ਜੋੜਾ ਘਰ ਚੱਲਦੇ ਆ।
ਹਾਂਜੀ।